ਸੁਨਹਿਰੀ ਮੌਕਾ ਨੌਜਵਾਨ ਯੂਥ ਲਈ। ਮੈਂ ਕਹਿੰਦਾ ਵੀ Government of India Railway Department ਨੇ 8113 ਦੀ ਸੀਟਾਂ ਦੀ ਭਰਤੀ ਖੋਲ੍ਹੀ ਹੈ, ਜਿਸ ਵਿੱਚ ਪੋਸਟਾਂ ਨੇ station master, train manager, TT, accounts clerk, ਇਸ ਤੋਂ ਇਲਾਵਾ junior clerk, station clerk, commercial ticket। ਸੋ ਦੋਸਤੋ, ਜਿਹੜੇ ਜਿਹੜੇ ਨੌਜਵਾਨ ਐਲੀਜੀਬਲ ਨੇ, ਪਲੱਸ 2, ਗ੍ਰੈਜੂਏਸ਼ਨ ਜਾਂ ਐਕਸ ਸਰਵਿਸਮੈਨ, ਉਹ ਇਹਦੇ ਵਿੱਚ ਭਾਗ ਲੈ ਸਕਦੇ ਨੇ। ਸਾਰੀ ਦੀ ਸਾਰੀ ਡਿਟੇਲ ਆਪਾਂ ਇਹਦੇ ਵਿੱਚ ਮੈਂਸ਼ਨ ਕਰ ਦਾਂਗੇ। ਡਾਕੂਮੈਂਟਸ ਕਿਹੜੇ ਚਾਹੀਦੇ ਨੇ, ਆਧਾਰ card, telephone number, email ID, ਤੁਹਾਡੀਆਂ ਫੋਟੋਆਂ, ਤੁਹਾਡੀ ਐਜੂਕੇਸ਼ਨ ਦੇ ਸਰਟੀਫਿਕੇਟ। ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਮੈਂ ਗੁਰਪ੍ਰੀਤ ਸਿੰਘ ਜੱਸਲ, Preet Motors Moga, car mechanic, ਮੈਂ ਪੰਜਾਬ ਦੇ ਯੂਥ ਦਾ ਭਲਾ ਚਾਹੁੰਦਾ। ਸਾਰੀ ਇਨਫੋਰਮੇਸ਼ਨ ਆਪਾਂ ਵੀਡੀਓ ਦੇ ਵਿੱਚ ਦੇ ਦਿੰਨੇ ਆ। ਹਰੇਕ ਪੰਜਾਬੀ ਦੇ ਮੋਬਾਈਲ 'ਚ ਵੀਡੀਓ ਜਾਣੀ ਚਾਹੀਦੀ ਹੈ। ਇਸ ਇਨਫੋਰਮੇਸ਼ਨ ਨੂੰ ਜ਼ਰੂਰ ਸ਼ੇਅਰ ਕਰਿਓ। ਪੰਜਾਬੀ ਭੈਣ ਭਰਾ, ਮਾਤਾ ਪਿਤਾ ਲਈ ਇਹ ਸੁਨਹਿਰੀ ਮੌਕਾ ਹੈ। ਆਪਣੇ ਬੱਚਿਆਂ ਨੂੰ ਪੋਸਟਾਂ ਦੇ ਵਿੱਚ ਭਰਤੀ ਕਰਾਉਣ ਲਈ ਪ੍ਰੇਰਿਤ ਕਰੋ। ਆਈਸਾਈਟ ਤੁਹਾਡੀ 6/6, ਮੈਡੀਕਲ ਦਾ ਖਾਸ ਧਿਆਨ ਰੱਖੋ। ਸਾਰੇ ਟੈਸਟ ਤੇ ਅੱਖਾਂ ਦੇ ਟੈਸਟ ਕੰਪਲੀਟ ਕਰਵਾਓ, ਜਿਸ ਵਿੱਚ ਮੈਡੀਕਲ ਦਾ ਜਦੋਂ ਤੁਹਾਡਾ ਟੈਸਟ ਹੋਵੇ, ਉਹਦੇ ਵਿੱਚ ਤੁਸੀਂ ਫੇਲ ਨਾ ਹੋਵੋ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ।